ਉਹਦੇ ਨਾਲ ਜਿਹੜੀ ਤੁਹਾਡੇ ਸਰੀਰ ਦੇ ਅੰਦਰ ਕਾਫੀ ਸਾਲਾਂ ਤੋਂ ਗੰਦਗੀ ਜਿਹੜੀ ਜੰਮੀ ਹੋਈ ਹੈ ਨਾ, ਉਹ ਵੀ ਬਾਹਰ ਕੱਢੇਗਾ ਤੇ ਤੁਹਾਡੇ ਅੰਦਰ ਜਿਹੜੀਆਂ ਵੀ ਬਿਮਾਰੀਆਂ ਨੇ ਉਹ ਆਟੋਮੈਟਿਕਲੀ ਖਤਮ ਹੋ ਜਾਣਗੀਆਂ। ਤਾਂ ਇਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਫੈਟ ਆ ਉਹ ਖੁਰਨੀ ਸ਼ੁਰੂ ਹੋ ਜਾਏਗੀ। ਉਹ ਕਿਹੜਾ ਤਰੀਕਾ ਵਾ, ਤੁਸੀਂ ਕਿਵੇਂ ਘਰੇ ਬੈਠ ਕੇ ਭਾਰ ਘਟਾ ਸਕਦੇ ਹੋ ਉਸ ਤਰੀਕੇ ਨਾਲ। ਉਹ ਬੋਡੀ ਦੇ ਵਿੱਚ ਇੰਨਾ ਜ਼ਿਆਦਾ ਬਦਲਾਅ ਆ ਜਾਂਦਾ, ਇੰਨਾ ਜ਼ਿਆਦਾ ਬਦਲਾਅ ਆ ਜਾਂਦਾ। ਤੁਸੀਂ ਸਟਾਰਟਿੰਗ ਕਰਨੀ ਆ, ਤੁਸੀਂ ਕਰ ਸਕਦੇ ਹੋ, ਤੁਸੀਂ 14 ਘੰਟੇ ਤੋਂ ਕਰ ਸਕਦੇ ਹੋ। ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mr.SAROAY-FITNESS ਦੇ ਵਿੱਚ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਭਾਰ ਘਟਾਉਣ ਦਾ ਇੱਕ ਇਹੋ ਜਿਹਾ ਸੌਖਾ ਤਰੀਕਾ ਦੱਸਾਂਗਾ ਜਿਹੜਾ ਤੁਹਾਡਾ ਭਾਰ ਤਾਂ ਦੇਖੋ ਤੁਹਾਡਾ ਇਹ ਘਟਾਏਗਾ ਹੀ ਘਟਾਏਗਾ, ਤੇ ਉਹਦੇ ਨਾਲ ਜਿਹੜੀ ਤੁਹਾਡੇ ਸਰੀਰ ਦੇ ਅੰਦਰ ਕਾਫੀ ਸਾਲਾਂ ਤੋਂ ਗੰਦਗੀ ਜਿਹੜੀ ਜੰਮੀ ਹੋਈ ਹੈ ਨਾ, ਉਹ ਵੀ ਬਾਹਰ ਕੱਢੇਗਾ। ਸੋ ਉਹ ਕਿਹੜਾ ਤਰੀਕਾ ਵਾ, ਤੁਸੀਂ ਕਿਵੇਂ ਘਰੇ ਬੈਠ ਕੇ ਭਾਰ ਘਟਾ ਸਕਦੇ ਹੋ ਉਸ ਤਰੀਕੇ ਨਾਲ, ਉਹ ਪੂਰੀ ਜਾਣਕਾਰੀ ਤੁਹਾਨੂੰ ਮੈਂ ਸਟੈਪ ਬਾਏ ਸਟੈਪ ਪੂਰੀ ਡਿਟੇਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਆ, ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਇਸ ਵੀਡੀਓ ਦੇ ਵਿੱਚ ਨਾ ਮੈਂ ਤੁਹਾਨੂੰ ਬਹੁਤ ਹੀ ਬਰੀਕੀ ਦੇ ਵਿੱਚ ਤੁਹਾਨੂੰ ਇੱਕ ਇਹੋ ਜਿਹੇ ਤਰੀਕੇ ਦੇ ਬਾਰੇ ਦੱਸਾਂਗਾ ਕਿ ਅਗਰ ਤੁਸੀਂ ਉਹ ਤਰੀਕਾ ਤੁਸੀਂ ਅਪਣਾ ਲੈਂਦੇ ਹੋ ਨਾ, ਤੁਸੀਂ ਜਿੰਨੇ ਮਰਜ਼ੀ ਮੋਟੇ ਹੋ, ਤੁਹਾਡਾ ਭਾਰ ਚਾਹੇ 1 ਕੁਆਂਟਲ ਆ, ਚਾਹੇ 1.5 ਕੁਆਂਟਲ ਆ, ਚਾਹੇ 2 ਕੁਆਂਟਲ ਆ, ਅਗਰ ਤੁਸੀਂ ਉਹ ਤਰੀਕਾ, ਉਹ ਤਕਨੀਕ ਤੁਸੀਂ ਅਪਣਾਉਣੀ ਸ਼ੁਰੂ ਕਰ ਦੋਗੇ ਨਾ, ਉਹਦੇ ਨਾਲ ਦੇਖੋ ਤੁਹਾਡਾ ਭਾਰ ਵੀ ਘਟੇਗਾ, ਤੁਹਾਡੇ ਅੰਦਰ ਸਰੀਰ ਦੇ ਅੰਦਰ ਜਿਹੜੀ ਵੀ ਗੰਦਗੀ, ਜਿੰਨੀ ਵੀ ਗੰਦਗੀ ਜੰਮੀ ਹੋਈ ਉਹ ਵੀ ਬਾਹਰ ਨਿਕਲੇਗੀ ਤੇ ਤੁਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਫਿੱਟ ਮਹਿਸੂਸ ਕਰੋਗੇ ਤੇ ਤੁਹਾਡੇ ਅੰਦਰ ਜਿਹੜੀਆਂ ਵੀ ਬਿਮਾਰੀਆਂ ਨੇ ਉਹ ਆਟੋਮੈਟਿਕਲੀ ਖਤਮ ਹੋ ਜਾਣਗੀਆਂ। ਤੁਹਾਨੂੰ ਕਿਸੇ ਵੀ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈਗੀ। ਸੋ ਆਓ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਆਪਣੇ ਸਰੀਰ ਦੀ ਗੰਦਗੀ ਬਾਹਰ ਕੱਢੋ ਤੇ ਭਾਰ ਘਟਾਓ, ਉਹ ਕੀ ਸਿਸਟਮ ਆ? ਤੁਸੀਂ ਸਾਰਿਆਂ ਨੇ ਮੇਰੇ ਭੈਣ ਭਰਾਵਾਂ ਨੇ ਇੱਕ fasting ਨਾਂ ਦੀ ਚੀਜ਼ ਤੁਸੀਂ ਸੁਣੀ ਹੋਣੀ ਹੈ ਨਾ। ਆਪਾਂ ਕਹਿੰਦੇ ਨੇ ਚਲੋ fasting ਛੱਡੋ, ਆਪਾਂ ਫਾਸਟ ਕਹਿ ਦਿੰਦੇ ਆ ਨਾ। ਬਹੁਤ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਹੜੇ ਫਾਸਟ ਰੱਖਦੇ ਨੇ, ਜਿਹਨੂੰ ਆਪਾਂ ਵਰਤ ਵੀ ਕਹਿ ਦਿੰਦੇ ਆ, ਦਿਨ ਦੇ ਵਿੱਚ ਵਰਤ ਰੱਖਦੇ ਨੇ ਨਾ, 24-24 ਘੰਟੇ ਦਾ, 12 ਘੰਟੇ ਦਾ, ਹਨਾ, ਤੇ ਉਹਨੂੰ ਆਪਾਂ ਇੱਕ fasting ਵੀ ਕਹਿ ਦਿੰਦੇ ਆ। ਜਿਹੜੀ fasting ਆ ਨਾ, ਉਹ ਫਾਸਟ ਦੇ ਨਾਲ ਦੀ ਰਲਦੀ ਮਿਲਦੀ ਆ ਜਿਹੜੀ, ਠੀਕ ਹੈ ਜੀ, ਰਲਦੀ ਮਿਲਦੀ ਆ। ਉਹਦੇ ਵਿੱਚ ਕਿਵੇਂ ਕੰਮ ਕਰਦੀ ਆ? ਦੇਖੋ, ਤੁਹਾਡੇ ਸਰੀਰ ਦੇ ਵਿੱਚ ਜਿੰਨੀ ਮਰਜ਼ੀ ਗੰਦਗੀ ਜੰਮੀ ਹੋਵੇ ਹਨਾ, ਉਹ fasting ਹੀ ਇਹੋ ਜਿਹਾ ਤਰੀਕਾ ਵਾ ਜਿਹੜੀ ਤੁਹਾਡੇ ਸਰੀਰ ਦੇ ਵਿੱਚੋਂ ਗੰਦਗੀ ਬਾਹਰ ਕੱਢੇਗਾ। ਤੁਹਾਡਾ ਜਿਹੜਾ ਮੋਟਾਪਾ ਵਾ ਬੜੀ ਛੇਤੀ ਘਟਣਾ ਸ਼ੁਰੂ ਹੋ ਜਾਏਗਾ। ਤੁਹਾਡੇ ਸਰੀਰ ਦੇ ਉੱਤੇ ਜਿੰਨੀ ਮਰਜ਼ੀ ਚਰਬੀ ਹੋਵੇ ਉਹ ਆਟੋਮੈਟਿਕਲੀ ਪਿਘਲਣੀ ਸ਼ੁਰੂ ਹੋ ਜਾਏਗੀ। ਉਹ ਕਿਵੇਂ ਪਿਘਲੇਗੀ ਇਹਦੇ ਨਾਲ, ਉਹ ਵੀ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਾਂਗਾ। ਦੇਖੋ, fasting ਆ ਜਿਹੜੀ ਉਹ ਮਤਲਬ ਵੀ ਬੜੇ ਤਰੀਕਿਆਂ ਨਾਲ ਕੀਤੀ ਜਾਂਦੀ ਆ। ਜਿਵੇਂ ਮੰਨ ਕੇ ਚੱਲੋ ਦਿਨ ਦੇ ਵਿੱਚ 24 ਘੰਟੇ ਹੁੰਦੇ ਆ, ਠੀਕ ਹੈ ਜੀ, ਦਿਨ ਦੇ ਵਿੱਚ 24 ਘੰਟੇ ਹੁੰਦੇ ਆ, ਦਿਨ ਰਾਤ ਦੇ ਵਿੱਚ, ਯਾਨੀ ਕਿ ਇੱਕ ਦਿਨ ਦੇ ਵਿੱਚ 24 ਘੰਟੇ ਹੁੰਦੇ ਆ। ਇਹਦੇ ਵਿੱਚ fasting ਜਿਹੜਾ ਪੀਰੀਅਡ ਹੁੰਦਾ ਵਾ ਉਹ ਅਲੱਗ-ਅਲੱਗ ਸਿਸਟਮ ਦਾ ਹੁੰਦਾ ਵਾ। ਜਿਵੇਂ ਮੰਨ ਕੇ ਚੱਲੋ 12 ਘੰਟੇ ਹੋ ਗਏ ਜਿਵੇਂ ਹਨਾ, 12 ਘੰਟੇ ਮੰਨ ਕੇ ਚੱਲੀਏ, 12 ਘੰਟੇ ਇੰਨਾ ਵਧੀਆ ਉਹ ਨਹੀਂ ਹੈਗਾ, ਜੇ ਆਪਾਂ ਕਹੀਏ ਬਹੁਤ ਘੱਟ ਲੋਕ ਨੇ ਜਿਹੜੇ ਬਹੁਤ ਹੀ ਜ਼ਿਆਦਾ ਘੱਟ ਜਿਹੜੇ ਕਰਦੇ ਨੇ, ਤਕਰੀਬਨ ਮੰਨ ਕੇ ਚੱਲੋ ਇਹ ਕਰਦੇ ਨਹੀਂ ਹੈਗੇ। ਇਹ ਕਿਵੇਂ ਕਰੀਦਾ ਉਹ ਤੁਹਾਨੂੰ ਮੈਂ ਅੱਗੇ ਜਾ ਕੇ ਦੱਸਾਂਗਾ। 12 ਘੰਟੇ ਹੋ ਗਏ, ਫਿਰ ਉਸ ਤੋਂ ਬਾਅਦ ਲਾ ਲਓ ਤੁਸੀਂ 14 ਘੰਟੇ, ਠੀਕ ਹੈ ਜੀ, 14 ਘੰਟੇ, 16 ਘੰਟੇ, ਠੀਕ ਹੈ ਜੀ, ਜਾਂ ਫਿਰ 18 ਘੰਟੇ, 18 ਘੰਟੇ, ਜਾਂ ਫਿਰ 20 ਘੰਟੇ, 20 ਘੰਟੇ। ਇਹ fasting ਦਾ ਉਹ ਆ, ਜੇ ਆਪਾਂ ਕਹਿ ਦਈਏ ਭਾਰ ਘਟਾਉਣ ਦਾ, ਤੁਹਾਡੇ ਸਰੀਰ ਦੇ ਵਿੱਚੋਂ ਗੰਦਗੀ ਬਾਹਰ ਕੱਢਣ ਦਾ। ਹੁਣ ਇਹ ਕਿਵੇਂ ਕੰਮ ਕਰੇਗਾ ਤੇ ਤੁਸੀਂ ਇਹਦੇ ਤੋਂ ਕਿਵੇਂ ਕੰਮ ਲੈਣਾ ਵਾ? ਪਹਿਲਾਂ ਹੀ ਦੱਸਿਆ ਵਾ, ਸਾਡੇ ਕੋਲ 24 ਘੰਟੇ ਆ, ਠੀਕ ਹੈ ਜੀ, ਸਾਡੇ ਕੋਲ 24 ਘੰਟੇ ਆ। ਅਸੀਂ 24 ਘੰਟੇ ਦੇ ਵਿੱਚ ਕੀ ਆ ਵੀ ਮੰਨ ਕੇ ਚੱਲੋ ਤੁਸੀਂ 16 ਘੰਟੇ ਦੀ, ਆਪਾਂ ਮੰਨ ਕੇ ਚੱਲਦੇ ਆ 16 ਘੰਟੇ ਦੀ ਤੁਸੀਂ fasting ਰੱਖੀ ਆ, ਠੀਕ ਹੈ ਜੀ, ਤੁਸੀਂ 16 ਘੰਟੇ ਦੀ fasting ਰੱਖੀ ਆ। fasting ਹੁੰਦੀ ਕੀ ਆ? ਯਾਨੀ ਕਿ 16 ਘੰਟੇ fasting ਦਾ ਆਪਾਂ ਕਹਤਾ ਵੀ 16 ਘੰਟੇ ਤੁਸੀਂ ਕੁਛ ਨਹੀਂ ਖਾਣਾ ਹੈਗਾ, ਕੁਛ ਵੀ ਨਹੀਂ ਖਾਣਾ ਹੈਗਾ, 16 ਘੰਟੇ ਤੁਸੀਂ ਭੁੱਖੇ ਰਹਿਣਾ ਵਾ, ਠੀਕ ਹੈ ਜੀ। ਹੁਣ 16 ਤੇ ਹੁਣ ਪਿੱਛੇ ਰਹਿ ਗਏ 8 ਘੰਟੇ, ਠੀਕ ਆ, ਪਿੱਛੇ ਰਹਿ ਗਏ 8 ਘੰਟੇ। 16 ਤੇ 8 24 ਹੋ ਗਏ ਨਾ, 16 ਤੇ 8 24 ਹੋ ਗਏ। 16 ਘੰਟੇ ਦਾ ਤੁਸੀਂ ਕੁਛ ਵੀ ਨਹੀਂ ਖਾਣਾ ਹੈਗਾ। ਪੀ ਸਕਦੇ ਹੋ ਤੁਸੀਂ, ਕੀ ਪੀ ਸਕਦੇ ਹੋ ਤੁਸੀਂ? ਪਹਿਲਾਂ ਆਪਾਂ ਗੱਲ ਕਰਦੇ, ਪੀ ਸਕਦੇ ਹੋ ਤੁਸੀਂ ਗ੍ਰੀਨ ਟੀ ਪੀ ਸਕਦੇ ਹੋ, ਗ੍ਰੀਨ ਟੀ ਪੀ ਸਕਦੇ ਹੋ ਨੰਬਰ 1। ਨੰਬਰ 2 ਦੇ ਉੱਤੇ ਤੁਸੀਂ ਕੀ ਪੀ ਸਕਦੇ ਹੋ? ਨੰਬਰ 2 ਦੇ ਉੱਤੇ ਤੁਸੀਂ ਬਲੈਕ ਕੌਫੀ, ਬਲੈਕ ਕੌਫੀ ਪੀ ਸਕਦੇ ਹੋ। ਨੰਬਰ 3 ਤੇ ਕੀ ਪੀ ਸਕਦੇ ਹੋ ਤੁਸੀਂ? ਪਾਣੀ ਜਿੰਨਾ ਮਰਜ਼ੀ ਪੀ ਸਕਦੇ ਹੋ ਤੁਸੀਂ, ਵਾਟਰ, ਪਾਣੀ ਪੀ ਸਕਦੇ ਹੋ ਤੁਸੀਂ ਜਿੰਨਾ ਮਰਜ਼ੀ, ਅਨਲਿਮਟਿਡ ਪਾਣੀ ਪੀਓ। ਵੈਸੇ ਇਹਦੇ 'ਚ ਪਾਣੀ ਵੱਧ ਤੋਂ ਵੱਧ ਪੀਣਾ ਹੁੰਦਾ। ਉਸ ਤੋਂ ਬਾਅਦ ਤੁਸੀਂ ਨਿੰਬੂ ਪਾਣੀ ਪੀ ਸਕਦੇ ਹੋ, ਨਿੰਬੂ ਪਾਣੀ ਪੀ ਸਕਦੇ ਹੋ, ਉਹ ਵੀ ਬਿਨਾਂ ਮਿੱਠੇ ਤੋਂ, ਮਿੱਠਾ ਨਹੀਂ ਪੀਣਾ। ਇਹ ਚੀਜ਼ਾਂ ਤੁਸੀਂ ਇਹਦੇ ਵਿੱਚ 16 ਘੰਟੇ ਦੀ fasting ਦੇ ਵਿੱਚ ਤੁਸੀਂ ਲੈ ਸਕਦੇ ਹੋ ਜਦੋਂ ਮਰਜ਼ੀ। ਹੁਣ ਆਪਾਂ ਗੱਲ ਕਰਦੇ ਆ 8 ਘੰਟੇ ਆ ਜਿਹੜੇ, ਇਹਦੇ ਵਿੱਚ ਹੁੰਦਾ ਵਾ ਤੁਸੀਂ 16 ਘੰਟੇ ਤੁਸੀਂ ਭੁੱਖੇ ਰਹਿਣਾ ਹੁੰਦਾ ਵਾ ਤੇ 8 ਘੰਟੇ ਵਿੱਚ ਤੁਸੀਂ ਖਾਣਾ ਹੁੰਦਾ ਵਾ, ਠੀਕ ਹੈ ਜੀ, 8 ਘੰਟੇ ਵਿੱਚ ਖਾਣਾ ਹੁੰਦਾ ਵਾ। ਹੁਣ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ 16 ਘੰਟੇ ਮਤਲਬ ਵੀ ਤੁਸੀਂ ਭੁੱਖੇ ਰਹੇ ਹੋ, ਹੁਣ 8 ਘੰਟੇ ਖਾਣਾ ਵਾ, 8 ਘੰਟੇ ਮਤਲਬ ਵੀ ਅਸੀਂ ਡੰਗਰਾਂ ਵਾਂਗੂ ਖਾਈ ਜਾਈਏ, ਖਾਈ ਜਾਈਏ, ਖਾਈ ਜਾਈਏ, ਵੀ ਸਾਨੂੰ 8 ਘੰਟੇ ਮਿਲਿਆ, ਅਸੀਂ ਅਗਲੇ 16 ਘੰਟੇ ਦਾ ਅਸੀਂ ਮਤਲਬ ਭੁੱਖੇ ਰਹਿਣਾ ਵਾ। ਇਹ ਗਲਤੀ ਨਹੀਂ ਕਰਨੀ। 8 ਘੰਟੇ ਦੇ ਵਿੱਚ ਤੁਹਾਡੀਆਂ 4 ਕੁ ਮੀਲ, 4 ਕੁ ਮੀਲ ਹੋਣੀਆਂ ਚਾਹੀਦੀਆਂ ਨੇ ਬਸ। ਉਹ ਵੀ ਜਿਹੜੀ ਤੁਸੀਂ ਖਾਣੀਆਂ ਨੇ ਨਾ 4 ਮੀਲ 8 ਘੰਟੇ ਦੇ ਵਿੱਚ, ਯਾਨੀ ਕਿ 2-2 ਘੰਟੇ ਬਾਅਦ, 2-2 ਘੰਟੇ ਬਾਅਦ ਤੁਸੀਂ ਮੀਲ ਖਾਣੀ ਆ ਤੇ ਯਾਨੀ ਕਿ 4 ਮੀਲਾਂ ਹੋ ਜਾਣਗੀਆਂ, 4 ਦੂਣੀ 8, ਠੀਕ ਹੈ ਜੀ। 8 ਘੰਟੇ ਦੇ ਵਿੱਚ ਤੁਸੀਂ 4 ਮੀਲ ਲੈ ਲਓਗੇ 2-2 ਘੰਟੇ ਬਾਅਦ। ਜਿਹੜੀ ਤੁਸੀਂ ਮੀਲ ਦੇ ਵਿੱਚ ਤੁਸੀਂ ਕੀ ਖਾਣਾ ਵਾ, ਇਹ ਮੀਲ ਦੇ ਵਿੱਚ ਹੋਣਾ ਚਾਹੀਦਾ ਲੀਨ ਪ੍ਰੋਟੀਨ ਹੋਣਾ ਚਾਹੀਦਾ ਵਾ, ਠੀਕ ਹੈ ਜੀ, ਕਾਰਬੋਹਾਈਡਰੇਟ ਹੋਣੇ ਚਾਹੀਦੇ ਆ ਥੋੜੇ ਵਿੱਚ, ਹੋਣਾ ਜਿਹੜਾ ਗੁੱਡ ਫੈਟ ਹੋਣੀ ਚਾਹੀਦੀ ਹੈ ਜੀ, ਠੀਕ ਹੈ ਜੀ। ਪ੍ਰੋਟੀਨ, ਫੈਟ ਤੇ ਕਾਰਬੋਹਾਈਡਰੇਟ, ਇਹ ਚੀਜ਼ਾਂ ਦਾ ਹੋਣਾ ਬਹੁਤ ਜ਼ਰੂਰੀ ਹੈ ਤੇ ਫਾਈਬਰ ਹੋ ਗਿਆ, ਠੀਕ ਆ, ਇਹ ਚੀਜ਼ਾਂ ਦਾ ਹੋਣਾ ਜ਼ਰੂਰੀ ਆ। ਇਹ ਨਹੀਂ ਹੈਗਾ ਵੀ ਤੁਹਾਨੂੰ 8 ਘੰਟੇ ਮਿਲਿਆ, ਅਸੀਂ ਖਾਣ ਦੀ ਨੇਰੀ ਲਿਆ ਦਈਏ, ਅਸੀਂ ਬਰਗਰ ਖਾਈ ਜਾਈਏ, ਅਸੀਂ ਬਰਗਰ ਖਾ ਲਈਏ, ਪੀਜ਼ਾ ਖਾ ਲਈਏ, ਕੋਲਡ ਡਰਿੰਕ ਪੀ ਲਈਏ, ਕੇਕ ਖਾ ਲਈਏ, ਨਾ, ਇਦਾਂ ਦੀ ਚੀਜ਼ ਨਹੀਂ ਕਰਨੀ। ਜੇ ਤੁਸੀਂ ਇਹ ਚੀਜ਼ ਕਰੋਗੇ ਤਾਂ fasting ਦਾ ਕੋਈ ਫਾਇਦਾ ਨਹੀਂ ਹੈਗਾ ਜੀ, ਠੀਕ ਆ। fasting ਦਾ ਕੋਈ ਕੰਮ ਹੀ ਨਹੀਂ ਕਰਨਾ ਹੈਗਾ, ਤੁਹਾਡਾ ਭਾਰ ਅੱਗੇ ਨਾਲੋਂ ਜ਼ਿਆਦਾ ਵੱਧ ਜਾਏਗਾ। ਇੱਕ ਹੁੰਦੀ 16 ਘੰਟੇ ਦੀ, 16 ਘੰਟੇ ਭੁੱਖੇ ਰਹਿਣਾ ਹੁੰਦਾ ਤੇ 8 ਘੰਟੇ ਤੁਸੀਂ ਖਾਣਾ ਹੁੰਦਾ। ਫਿਰ ਹੁੰਦੀ ਆ ਦੀ 18 ਘੰਟੇ ਦੀ ਵੀ ਕਰਦੇ ਨੇ ਲੋਕ, 18 ਘੰਟੇ ਦੀ ਵੀ ਕਰਦੇ ਨੇ, 20 ਘੰਟੇ ਵੀ ਕਰਦੇ ਨੇ, ਠੀਕ ਆ, ਕਈ ਲੋਕ 22 ਘੰਟੇ ਵੀ ਕਰਦੇ ਨੇ।
ਕਈ ਲੋਕ 24 ਘੰਟੇ ਵੀ ਕਰਦੇ ਨੇ, 24 ਘੰਟੇ ਖਾਂਦੇ ਨਹੀਂ ਹੈਗੇ ਤੇ ਅਗਲੇ 8 ਘੰਟੇ ਖਾਂਦੇ ਨੇ। ਕਈ ਲੋਕ 36 ਘੰਟੇ ਕਰਦੇ ਨੇ, 36 ਘੰਟੇ ਕੁਝ ਖਾਂਦੇ ਨਹੀਂ, ਸਿਰਫ ਬਲੈਕ ਕਾਫੀ ਹੋ ਗਈ, ਨਿੰਬੂ ਪਾਣੀ ਹੋ ਗਿਆ, ਗ੍ਰੀਨ ਟੀ ਹੋ ਗਈ, ਗ੍ਰੀਨ ਕਾਫੀ ਹੋ ਗਈ, ਇਹੀ ਚੀਜ਼ਾਂ ਪੀਂਦੇ ਨੇ। ਠੀਕ ਹੈ ਜੀ। ਹੁਣ ਦੇਖੋ, ਤੁਸੀਂ ਸਟਾਰਟਿੰਗ ਕਰਨੀ ਆ, ਤੁਸੀਂ ਕਰ ਸਕਦੇ ਹੋ, ਤੁਸੀਂ 14 ਘੰਟੇ ਤੋਂ ਕਰ ਸਕਦੇ ਹੋ, 14 ਘੰਟੇ ਤੋਂ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕਰ ਸਕਦੇ ਹੋ 16 ਘੰਟੇ ਤੋਂ। 14 ਘੰਟੇ 16 ਘੰਟੇ ਤੁਸੀਂ ਕੁਝ ਵੀ ਨਹੀਂ ਖਾਣਾ ਹੈਗਾ, ਤੁਸੀਂ ਕੁਝ ਵੀ ਨਹੀਂ ਖਾਣਾ ਹੈਗਾ। ਅਗਲੇ ਜਿਹੜੇ 7 ਜਾਂ 8 ਘੰਟੇ ਬਚੇ ਆ, ਉਹਦੇ ਵਿੱਚ ਤੁਸੀਂ 4 ਮੀਲਾਂ ਬਣਾਉਣੀਆਂ ਨੇ, 2-2 ਘੰਟੇ ਬਾਅਦ ਤੁਸੀਂ ਖਾਣੀਆਂ ਨੇ। ਜਦੋਂ ਤੁਸੀਂ ਇਹ ਚੀਜ਼ ਤੁਸੀਂ ਕਰੋਗੇ ਨਾ, ਇਹਦੇ ਨਾਲ ਕੀ ਹੈ ਕਿ ਤੁਹਾਡਾ ਜਿਹੜਾ ਭਾਰ ਆ, ਬੋਡੀ weight ਆ ਤੁਹਾਡਾ ਬਹੁਤ ਛੇਤੀ ਘਟਣਾ ਸ਼ੁਰੂ ਹੋ ਜਾਏਗਾ। ਬੋਡੀ weight ਵੀ ਘਟੇਗਾ, ਤੁਹਾਡੇ ਸਰੀਰ ਦੀ ਗੰਦਗੀ ਵੀ ਬਾਹਰ ਨਿਕਲੇਗੀ। ਬੋਡੀ weight ਕਿਵੇਂ ਘਟੇਗਾ ਤੇ ਗੰਦਗੀ ਕਿਵੇਂ ਬਾਹਰ ਨਿਕਲੇਗੀ, ਉਹ ਹੁਣ ਮੈਂ ਤੁਹਾਨੂੰ ਦੱਸਦਾ ਵਾਂ। ਦੇਖੋ, ਹੁਣ ਜੇ ਆਪਾਂ ਗੱਲ ਕਰੀਏ, ਮੰਨ ਕੇ ਚੱਲੋ ਤੁਸੀਂ 16 ਘੰਟੇ ਕੁਝ ਵੀ ਨਹੀਂ ਖਾਧਾ ਹੈਗਾ, 16 ਘੰਟੇ ਤੁਸੀਂ ਕੁਝ ਵੀ ਨਹੀਂ ਖਾਧਾ, ਠੀਕ ਹੈ ਜੀ। ਤੇ ਹੁਣ 8 ਘੰਟੇ ਆਪਾਂ ਖਾਣਾ ਵਾ, ਅਗਲੀ 8 ਘੰਟੇ ਆਪਾਂ ਖਾਣਾ। 16 ਘੰਟੇ ਜਦੋਂ ਤੁਸੀਂ ਕੁਝ ਵੀ ਨਹੀਂ ਨਾ ਖਾਓਗੇ ਤਾਂ ਤੁਹਾਡੀ ਬੋਡੀ ਨੂੰ ਕੰਮ ਕਰਨ ਵਾਸਤੇ ਐਨਰਜੀ ਦੀ ਲੋੜ ਹੁੰਦੀ ਆ। ਜਦੋਂ ਤੁਸੀਂ 16 ਘੰਟੇ ਕੁਝ ਖਾਣਾ ਹੀ ਨਹੀਂ ਹੈਗਾ ਤਾਂ ਬੋਡੀ ਨੇ ਐਨਰਜੀ ਕਿੱਥੋਂ ਲੈਣੀ ਆ? ਉਹਨੇ ਐਨਰਜੀ ਲੈਣੀ ਆ ਜਿਹੜੀ ਤੁਹਾਡੇ ਸਰੀਰ ਦੇ ਅੰਦਰ, ਫਾਲਤੂ ਚਰਬੀ ਜੰਮੀ ਹੋਈ ਹੈ ਨਾ। ਮੰਨ ਕੇ ਚੱਲੋ ਤੁਹਾਡੀ ਬੋਡੀ ਦਾ ਆਹ ਸਟਰਕਚਰ ਆ, ਠੀਕ ਆ, ਤੁਹਾਡਾ ਢਿੱਡ ਇੱਦਾਂ ਬਾਹਰ ਨਿਕਲਿਆ ਹੋਇਆ, ਇਹ ਤੁਹਾਡਾ ਢਿੱਡ ਆ, ਤੁਹਾਡੀ ਹਿੱਪ ਆ, ਲੱਤਾਂ ਭਾਰੀਆਂ ਨੇ ਤੁਹਾਡੀਆਂ। ਤਾਂ ਜਦੋਂ ਬੋਡੀ ਨੇ ਐਨਰਜੀ ਲੈਣੀ ਆ, ਜਿਹੜੀ ਤੁਹਾਡੇ ਅੰਦਰ ਫਾਲਤੂ ਸਟੋਰ ਫੈਟ ਆ, ਜਿਹੜੀ ਤੁਹਾਡੇ ਅੰਦਰ ਫੈਟ ਆ, ਜਿਹੜੀ ਬੋਡੀ ਨੇ ਤੁਹਾਡੀ ਫੈਟ ਤੋਂ ਐਨਰਜੀ ਲੈਣੀ ਸ਼ੁਰੂ ਕਰਨੀ ਆ। ਉਹ ਐਨਰਜੀ ਜਿਹੜੀ ਲਊਗੀ, ਤੁਸੀਂ ਵਰਕਆਊਟ ਕਰਨਾ, ਜੋ ਵੀ ਕਰਨਾ ਵਾ, ਤਾਂ ਇਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਫੈਟ ਆ ਉਹ ਖੁਰਨੀ ਸ਼ੁਰੂ ਹੋ ਜਾਏਗੀ, ਠੀਕ ਆ। ਹੁਣ ਬੋਡੀ ਨੂੰ ਪਤਾ ਲੱਗ ਗਿਆ ਵੀ ਯਾਰ ਮੈਨੂੰ 16 ਘੰਟੇ ਜਾਂ 20 ਘੰਟੇ ਮੈਨੂੰ ਕੁਝ ਵੀ ਨਹੀਂ ਮਿਲਣਾ ਹੈਗਾ। ਤਾਂ ਤੁਸੀਂ ਕੀ ਕਰਨਾ ਵਾ, ਤੁਸੀਂ ਜਦੋਂ 16 ਘੰਟੇ ਨਹੀਂ ਖਾਓਗੇ ਤਾਂ ਬੋਡੀ ਨੇ ਐਨਰਜੀ ਤਾਂ ਲੈਣੀ ਆ, ਉਹਨੇ ਤੁਹਾਡੀ ਫੈਟ ਜਿਹੜੀ ਸਟੋਰ ਕੀਤੀ ਹੋਈ ਆ ਅੰਦਰ, ਉਹਨੇ ਉਹਨੂੰ ਖੋਰਨਾ ਸ਼ੁਰੂ ਕਰਨਾ। ਉਹਦੇ ਨਾਲ ਤੁਹਾਡਾ ਭਾਰ ਵੀ ਘਟੇਗਾ ਤੇ ਜਿਹੜੀ ਤੁਹਾਡੇ ਸਰੀਰ ਦੇ ਅੰਦਰ ਗੰਦਗੀ ਜੰਮੀ ਹੋਈ ਆ ਜਿਹੜੀ, ਉਹ ਆਟੋਮੈਟਿਕ ਹੀ ਬਾਹਰ ਨਿਕਲੀ ਜਾਣੀ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਤੁਸੀਂ 18 ਘੰਟੇ ਦਾ ਵੀ ਰੱਖ ਸਕਦੇ ਹੋ, ਫਿਰ 20 ਦਾ ਵੀ ਰੱਖ ਸਕਦੇ ਹੋ, 24 ਦਾ ਵੀ ਰੱਖ ਸਕਦੇ ਹੋ ਤੁਸੀਂ, ਠੀਕ ਆ। 24 ਘੰਟੇ ਫਾਸਟ ਕਰ ਲਿਆ, ਅਗਲੇ ਤੁਸੀਂ ਖਾ ਲਿਆ 8-7 ਘੰਟੇ। ਉਹ ਪੂਰੀ ਇਹ ਕੀ ਕੀ ਰਿਸਾਈਕਲ ਹੁੰਦਾ, ਕੀ ਸਿਸਟਮ ਹੁੰਦਾ ਵਾ, ਉਹ ਜੇ ਤੁਸੀਂ ਕਹੋਗੇ ਉਹਦੇ ਤੇ ਮੈਂ ਪੂਰੀ ਡਿਟੇਲ ਦੇ ਵਿੱਚ ਮੈਂ ਵੀਡੀਓ ਬਣਾ ਦਾਂਗਾ ਤੁਹਾਡੇ ਨਾਲ, ਤੁਹਾਡੇ ਵਾਸਤੇ। ਅਗਰ ਤੁਸੀਂ ਜੇ ਜ਼ਿਆਦਾ ਮੈਨੂੰ ਕਹੋਗੇ ਤਾਂ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। 16 ਘੰਟੇ ਜਿਹੜੀ fasting ਆ, ਜਦੋਂ ਤੁਸੀਂ fasting ਕਰਨੀ ਆ ਉਹਦੇ ਬਾਅਦ ਤੁਸੀਂ ਕੀ ਖਾਣਾ ਵਾ, ਉਹਦੇ ਤੇ ਮੈਂ ਪੂਰੀ ਵੀਡੀਓ ਬਣਾ ਦਾਂਗਾ। 18 ਘੰਟੇ ਬਾਅਦ ਤੁਸੀਂ ਕੀ ਖਾਣਾ ਵਾ, ਜੇ ਤੁਸੀਂ 18 ਘੰਟੇ ਦੀ ਰੱਖੋਗੇ ਤਾਂ ਪਿੱਛੇ 6 ਘੰਟੇ ਬਚੇ, 6 ਘੰਟੇ ਦੇ ਵਿੱਚ ਤੁਸੀਂ ਖਾਣਾ ਵਾ, ਹਨਾ। ਜੇ ਤੁਸੀਂ 20 ਘੰਟੇ ਦੀ fasting ਰੱਖੋਗੇ ਤਾਂ ਫਿਰ ਤੁਸੀਂ 4 ਘੰਟੇ ਖਾਣਾ ਵਾ, ਠੀਕ ਹੈ। 4 ਘੰਟੇ ਦੇ ਵਿੱਚ 2 ਜਾਂ 3 ਮੀਲਾਂ ਆਉਣਗੀਆਂ, 6 ਘੰਟੇ ਦੇ ਵਿੱਚ ਵੀ 3 ਜਾਂ 4 ਮੀਲਸ ਆਉਣਗੀਆਂ। ਜੇ 16 ਘੰਟੇ ਤੁਸੀਂ ਖਾਓਗੇ ਤਾਂ 4 ਮੀਲ ਆਉਣਗੀਆਂ। ਤੇ 4 ਮੀਲ ਜਿਹੜੀ ਲੈਣੀਆਂ ਨੇ, ਤੁਸੀਂ ਕੀ ਖਾਣਾ ਵਾ, ਇਹ ਨਹੀਂ ਹੈਗਾ ਵੀ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਤੁਸੀਂ ਗੰਦ ਮੰਦ ਖਾਈ ਜਾਓ, ਨਹੀਂ, ਉਹ ਨਹੀਂ ਖਾਣਾ ਹੈਗਾ। ਤੁਸੀਂ ਇਹਦੇ ਵਿੱਚ ਤੁਸੀਂ ਵਧੀਆ ਡਾਈਟ ਖਾਣੀ ਆ, ਉਹ ਪੂਰੀ ਮੈਂ ਵੀਡੀਓ ਤੁਹਾਨੂੰ ਨਾ ਕਿਸੇ ਹੋਰ ਵੀਡੀਓ ਦੇ ਵਿੱਚ ਬਣਾ ਕੇ ਦੱਸ ਦਾਂਗਾ ਵੀ ਤੁਸੀਂ ਕੀ ਕਰਨਾ ਵਾ। ਜੇ ਤੁਸੀਂ ਇਹ ਤਰੀਕਾ ਤੁਸੀਂ ਅਪਣਾ ਲਓਗੇ ਨਾ, ਤੁਹਾਡਾ ਬੋਡੀ weight ਜਿੰਨਾ ਮਰਜ਼ੀ ਵਧਿਆ ਹੋਵੇ, ਜੇ ਤੁਸੀਂ ਆਹ 16 ਘੰਟੇ ਲਈ ਵੀ ਸ਼ੁਰੂ ਕਰ ਦੋਗੇ ਸਟਾਰਟਿੰਗ ਦੇ ਵਿੱਚ, ਮੈਂ ਕਹਿੰਦਾ ਵਾਂ ਵੀ ਤੁਸੀਂ 16 ਘੰਟੇ ਲਈ ਸ਼ੁਰੂ ਕਰੋ ਜੀ। 16 ਘੰਟੇ ਲਈ, 16 ਘੰਟੇ ਤੁਸੀਂ ਕੁਝ ਵੀ ਨਹੀਂ ਖਾਣਾ ਹੈਗਾ। ਮੰਨ ਕੇ ਚੱਲੋ ਅੱਜ ਤੁਸੀਂ ਰਾਤ ਨੂੰ 8 ਵਜੇ, ਰਾਤ ਨੂੰ 8 ਵਜੇ ਤੁਸੀਂ ਰੋਟੀ ਖਾਧੀ ਆ, ਉਸ ਤੋਂ ਬਾਅਦ ਤੁਸੀਂ ਕੁਝ ਵੀ ਨਹੀਂ ਖਾਣਾ ਹੈਗਾ, ਨਾ ਕੁਝ ਖਾਣਾ ਹੈਗਾ, ਨਾ ਦੁੱਧ ਪੀਣਾ, ਕੁਝ ਵੀ ਨਹੀਂ ਪੀਣਾ ਹੈਗਾ। ਜੇ ਪੀਣੀ ਤਾਂ ਗ੍ਰੀਨ ਟੀ ਜਾਂ ਗ੍ਰੀਨ ਕਾਫੀ ਪੀ ਸਕਦੇ ਹੋ। ਉਹ ਤੋਂ 8 ਵਜੇ ਤੁਸੀਂ ਰੋਟੀ ਖਾ ਲਈ, ਤੁਹਾਡੀ ਖਤਮ ਹੋ ਗਈ। ਹੁਣ ਤੁਹਾਡੀ fasting ਸ਼ੁਰੂ ਹੋ ਗਈ 8 ਤੋਂ 8 ਵਜੇ ਤੱਕ। 8 ਤੋਂ 8 ਵਜੇ ਤੱਕ ਹੋ ਗਏ 12 ਘੰਟੇ, 12 ਘੰਟੇ ਹੋ ਗਏ ਜੀ, ਠੀਕ ਆ। 12 ਘੰਟੇ ਦੀ fasting ਤੁਹਾਡੀ ਆਲਰੇਡੀ ਹੋ ਚੁੱਕੀ ਆ, 8 ਵਜੇ ਤੋਂ ਲੈ ਕੇ, ਸੋਰੀ 8 AM ਤੋਂ PM ਤੋਂ ਲੈ ਕੇ 8 AM ਤੱਕ, ਰਾਤ 8 ਵਜੇ ਤੋਂ ਲੈ ਕੇ ਸਵੇਰ ਦੇ 8 ਵਜੇ ਤੱਕ। ਹੁਣ 4 ਘੰਟੇ ਰਹਿ ਗਏ, ਠੀਕ ਆ, ਯਾਨੀ ਕਿ 12, ਯਾਨੀ 8, 9, 10, 11, 12, ਯਾਨੀ ਕਿ ਤੁਸੀਂ 12 ਵਜੇ ਤੱਕ, ਅਗਲੇ ਦਿਨ ਦੇ 12 ਵਜੇ ਤੱਕ ਤੁਸੀਂ ਕੁਝ ਵੀ ਨਹੀਂ ਖਾਣਾ ਹੈਗਾ। 12 ਵਜੇ ਤੱਕ ਤੁਹਾਡੇ ਜਿਹੜੇ ਨੇ ਹਨਾ 4, 12 ਤੇ 4 16 ਘੰਟੇ ਹੋ ਜਾਣਗੇ ਤੁਹਾਡੇ, 16 ਘੰਟੇ ਹੋ ਜਾਣਗੇ। ਫਿਰ ਉਸ ਤੋਂ ਬਾਅਦ ਤੁਸੀਂ ਜਿਹੜੀ ਫਸਟ ਮੀਲ ਲੈਣੀ ਆ ਤੁਸੀਂ ਉਹ 12:30 ਵਜੇ ਲੈਣੀ ਆ, 12:30 ਜਾਂ 12 ਵਜੇ ਤੋਂ ਬਾਅਦ ਲੈਣੀ, 12:10 ਤੇ ਵੀ ਲੈ ਸਕਦੇ ਹੋ, 12:05 ਤੇ ਵੀ ਲੈ ਸਕਦੇ ਹੋ। ਉਹਦੇ ਵਿੱਚ ਤੁਸੀਂ ਬਹੁਤ ਹਲਕੀ ਜਿਹੀ ਡਾਈਟ ਲੈਣੀ ਆ, ਤੁਸੀਂ ਸ਼ੁਰੂਆਤ ਕਰਨੀ ਆ, ਯਾਨੀ ਕਿ ਤੁਸੀਂ ਆਪਣੀ ਬੋਡੀ ਨੂੰ ਦੱਸਣਾ ਵਾ ਵੀ ਮੈਂ ਹੁਣ ਕੁਛ ਖਾ ਰਿਹਾ ਵਾਂ। ਇਹ ਨਹੀਂ ਹੈਗਾ ਇੱਕੋ ਦਮ, ਮਤਲਬ ਵੀ ਤੁਸੀਂ ਮੰਨ ਕੇ ਚੱਲੋ 12:30 ਤੁਹਾਡੀ ਮੀਲ ਫਸਟ ਵਾ, ਤੁਸੀਂ ਰੱਜ ਕੇ ਇੱਕੋ ਦਮ ਅੰਦਰ ਰੋਟੀਆਂ ਸੁੱਟ ਦਿਓ, ਚੌਲ ਖਾ ਲਓ, ਉਹ ਬੜਾ ਕੁਛ ਖਾ ਲਓ, ਉਹ ਨਹੀਂ ਤੁਸੀਂ ਕਰਨਾ ਹੈਗਾ। ਉਹ ਵੀ ਤੁਸੀਂ ਬਹੁਤ ਹੀ ਹਲਕੀ ਜਿਹੀ ਡਾਈਟ ਲੈਣੀ ਆ ਸਟਾਰਟਿੰਗ ਦੇ ਵਿੱਚ, ਜਿਹੜੀ ਪਹਿਲੀ ਮੀਲ ਹੋਏਗੀ ਆਪਣੀ। ਜਿਹੜੀ ਦੂਜੀ ਮੀਲ ਹੋਏਗੀ ਆਪਣੀ ਲੰਚ ਦੀ, ਜਿਹਨੂੰ ਆਪਾਂ ਕਹਿ ਦਈਏ, ਉਹ ਤੁਹਾਡੀ ਹੈਵੀ ਮੀਲ ਹੋਏਗੀ। ਉਹਦੇ ਵਿੱਚ ਪ੍ਰੋਟੀਨ ਹੋਏਗਾ, ਕਾਰਬੋਹਾਈਡਰੇਟ ਹੋਣਗੇ, ਗੁੱਡ ਫੈਟ ਹੋਏਗੀ, ਫਾਈਬਰ ਹੋਏਗਾ, ਉਹ ਸਾਰਾ ਕੁਝ ਹੋਏਗਾ ਤੁਹਾਡੀ ਇੱਕ ਮਤਲਬ ਪਲੇਟ ਦੇ ਵਿੱਚ। ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਆਪਾਂ ਲਵਾਂਗੇ 5-6 ਵਜੇ ਜਿਹੜਾ ਆਪਣਾ ਥਰਡ ਮੀਲ ਹੋਏਗੀ। ਫਿਰ ਉਸ ਤੋਂ ਬਾਅਦ ਡਿਨਰ ਆ ਜਿਹੜਾ ਆਪਣਾ ਡਿਨਰ ਫਿਰ 8 ਵਜੇ ਹੋਏਗਾ। ਫਿਰ ਆਪਣੀ ਉਸ ਤੋਂ ਅਗਲੇ ਦਿਨ ਦੀ ਆਪਣੀ fasting ਸ਼ੁਰੂ ਹੋ ਜਾਏਗੀ। ਜਿੰਨੇ ਵੀ ਵੱਡੇ ਵੱਡੇ ਸੈਲੀਬ੍ਰਿਟੀ ਨੇ ਹਨਾ, ਉਹ ਸਾਰੇ ਇਹ ਚੀਜ਼ਾਂ ਕਰਦੇ ਨੇ, ਉਹ ਤਾਂ ਹੀ ਫਿੱਟ ਹੋਏ ਨੇ। ਇਹਦੇ ਨਾਲ ਬੰਦਾ ਬਹੁਤ ਜਲਦੀ ਯਾਰ ਬਹੁਤ ਜਲਦੀ ਫਿੱਟ ਹੋ ਜਾਂਦਾ। ਇਹਦੇ ਨਾਲ ਪਤਾ ਹੀ ਨਹੀਂ ਲੱਗਦਾ ਬੋਡੀ ਦੇ ਵਿੱਚ ਕਿੰਨਾ ਬਦਲਾਅ ਆ ਜਾਂਦਾ, ਬਹੁਤ ਜ਼ਿਆਦਾ ਬਦਲਾਅ ਆ ਜਾਂਦਾ। ਮੈਂ ਵੀ ਇਹ ਚੀਜ਼ ਤੇ ਕੰਮ ਕੀਤਾ ਵਾ। ਮੈਂ ਸਟਾਰਟਿੰਗ ਦੇ ਵਿੱਚ 16 ਘੰਟੇ ਤੋਂ ਸ਼ੁਰੂ ਕੀਤਾ ਸੀ, ਠੀਕ ਹੈ ਜੀ, 16 ਘੰਟੇ, ਫਿਰ ਮੈਂ 18 ਵੀ ਕਰਕੇ ਦੇਖ ਲਿਆ, 20 ਵੀ ਕਰ ਲਿਆ, ਮੈਂ 24 ਘੰਟੇ ਵੀ ਕਰਕੇ ਦੇਖ ਲਿਆ। ਬੋਡੀ ਦੇ ਵਿੱਚ ਇੰਨਾ ਜ਼ਿਆਦਾ ਬਦਲਾਅ ਆ ਜਾਂਦਾ, ਇੰਨਾ ਜ਼ਿਆਦਾ ਬਦਲਾਅ ਆ ਜਾਂਦਾ, ਸਾਨੂੰ ਆਪਣੇ ਆਪ ਨੂੰ ਯਕੀਨ ਨਹੀਂ ਹੁੰਦਾ ਹੈਗਾ। ਤੁਸੀਂ ਇੱਕ ਤਾਂ ਦੇਖੋ, ਤੁਸੀਂ ਬਹੁਤ ਹੀ ਵਧੀਆ, ਤੁਹਾਡੀ ਜਿਹੜੀ ਬੋਡੀ ਆ ਸਟਰਕਚਰ ਬਹੁਤ ਵਧੀਆ ਹੋ ਜਾਏਗਾ ਤੁਹਾਡਾ, ਜਿਹੜਾ ਜਿੰਨਾ ਓਵਰਵੇਟ ਆ ਤੁਹਾਡਾ ਉਹ ਸਾਰਾ ਆਟੋਮੈਟਿਕ ਹੀ ਘਟ ਜਾਏਗਾ, ਠੀਕ ਆ ਜੀ। ਨੰਬਰ 2 ਦੇ ਉੱਤੇ ਜਿੰਨੀ ਤੁਹਾਡੇ ਸਰੀਰ ਦੇ ਅੰਦਰ ਗੰਦਗੀ ਜੰਮੀ ਹੋਈ ਆ ਉਹ ਵੀ ਸਾਰੀ ਬਾਹਰ ਨਿਕਲ ਜਾਏਗੀ ਤੇ ਤੁਹਾਡੀ ਬਿਮਾਰੀਆਂ ਆਟੋਮੈਟਿਕ ਠੀਕ ਹੋ ਜਾਣਗੀਆਂ। ਤੁਹਾਨੂੰ ਕਿਸੇ ਵੀ ਡਾਕਟਰ ਕੋਲ, ਕਿਸੇ ਵੀ ਵੈਦ ਕੋਲ ਤੁਹਾਨੂੰ ਜਾਣ ਦੀ ਲੋੜ ਨਹੀਂ ਹੈਗੀ, ਤੁਹਾਡੇ ਲੱਖਾਂ ਰੁਪਏ ਬਚ ਜਾਣਗੇ। ਬਸ ਤੁਸੀਂ ਆਹ ਚੀਜ਼ ਨੂੰ ਅਪਣਾ ਲਓ।
ਇਹ ਚੀਜ਼ ਕਿਵੇਂ ਕੰਮ ਕਰਦੀ ਆ ਜਾਂ ਕਿਵੇਂ ਨਹੀਂ, ਉਹ ਪੂਰੀ ਮੈਂ ਜਾਣਕਾਰੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਲਿਆਵਾਂਗਾ। ਅਗਰ ਮੈਂ ਤਾਂ ਇਸ ਵੀਡੀਓ ਦੇ ਵਿੱਚ ਦੱਸਣ ਲੱਗਿਆ ਤਾਂ ਇਹ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਏਗੀ। ਅਗਰ ਤੁਸੀਂ ਕਹਿੰਦੇ ਹੋ ਕਿ fasting ਦੇ ਵਿੱਚ ਅਸੀਂ 16 ਘੰਟੇ ਦੀ fasting ਕਰਦੇ ਹਾਂ, 18 ਦੀ, 20 ਦੀ, 22 ਦੀ ਜਾਂ 24 ਘੰਟੇ ਦੀ ਅਸੀਂ fasting ਕਰਦੇ ਹਾਂ, ਤਾਂ ਮਤਲਬ ਵੀ ਅਸੀਂ ਕੀ ਡਾਈਟ ਖਾਈਏ ਉਹਦੇ ਵਿੱਚ, ਅਗਰ ਤੁਸੀਂ ਕਹਿੰਦੇ ਹੋ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਵੱਧ ਤੋਂ ਵੱਧ ਕਮੈਂਟ ਕਰ ਦਿਓ। ਜਿੰਨੇ ਜ਼ਿਆਦਾ ਤੁਹਾਡੇ ਕਮੈਂਟ ਆਉਣਗੇ ਨਾ, ਮੈਂ ਉਨੀ ਛੇਤੀ ਕੋਸ਼ਿਸ਼ ਕਰਾਂਗਾ ਮੈਂ ਪੂਰੀ 16 ਘੰਟੇ ਬਾਅਦ ਤੁਸੀਂ ਕੀ ਖਾਣਾ, 18 ਘੰਟੇ ਬਾਅਦ ਕੀ ਖਾਣਾ, 20 ਘੰਟੇ ਬਾਅਦ ਕੀ ਖਾਣਾ, 24 ਘੰਟੇ ਬਾਅਦ ਕੀ ਖਾਣਾ, ਉਹ ਪੂਰਾ ਇੱਕ ਡਾਈਟ ਸ਼ਡਿਊਲ ਮੈਂ ਤੁਹਾਡੇ ਵਾਸਤੇ ਬਣਾ ਕੇ ਲਿਆਵਾਂਗਾ ਜੀ। ਅਗਰ ਕਿਸੇ ਨੇ ਊਂ ਪਰਸਨਲੀ ਕੋਈ ਡਾਈਟ ਪਲਾਨ ਬਣਾਉਣਾ ਆਪਣੇ ਵਾਸਤੇ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ, ਤੁਹਾਨੂੰ ਮੈਂ ਇੱਕ ਵਧੀਆ ਡਾਈਟ ਪਲਾਨ ਤੁਹਾਨੂੰ ਵੀ ਮੈਂ ਬਣਾ ਕੇ ਦੱਸ ਦਾਂਗਾ ਜੀ। ਤੇ ਵਰਕਆਊਟ ਕੀ ਕਰਨਾ ਕੀ ਨਹੀਂ ਕਰਨਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈਆਂ ਨੇ, ਤੁਸੀਂ ਮੇਰੇ ਚੈਨਲ ਤੇ ਜਾ ਕੇ ਉਹ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਦਿਓ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਤੁਸੀਂ ਕਮੈਂਟ ਕਰਕੇ ਵੀ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਮੈਂ ਇਸੇ ਤਰ੍ਹਾਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਉਂਦਾ ਰਹਿੰਦਾ ਵਾਂ। ਸੋ ਦੋਸਤੋ, ਮਿਲਦੇ ਆ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।